ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਸ਼ੁਰੂ ਕੀਤਾ ਛੱਬੀ ਝੋਨਾ ਵੱਢਣਾ, ਜਿਹੜਾ ਲੇਟ ਵਾਲਾ ਲੱਗਿਆ ਸੀ, ਜਿਹੜਾ ਸਮਝ ਲਓ ਜੁਲਾਈ ਮਹੀਨਿਆਂ 'ਚ ਲੱਗਿਆ ਸੀਗਾ, ਤੇ ਉਹ ਛੱਬੀ ਝੋਨਾ ਅੱਜ ਵੱਢਣਾ ਸ਼ੁਰੂ ਕੀਤਾ ਵਾ। ਦੇਖੋ ਕਿਵੇਂ ਲਾਈਨਾਂ 'ਚ ਖੜਾ ਤੇ ਹਰੇ ਵਾਈ ਪੂਰੀ ਕਚਾਰ। ਇਹਦਾ ਮੋਇਸਚਰ ਤਾਂ ਜ਼ਰੂਰ ਹੋਊਗਾ। ਦੇਖੋ ਮੱਕੀ ਦੇ ਗੁੱਲ ਉਵੇਂ ਹੀ ਫਿਰਦੇ ਆ ਵਿੱਚ, ਠੀਕ ਆ। ਮੱਕੀ ਇਹਨਾਂ ਚੋਂ ਲੇਟ ਵੱਢ ਹੋਈ ਸੀ, ਤਾਂ ਕਰਕੇ ਇਹ ਫਿਰ ਲੇਟ ਹੀ ਲੱਗਿਆ ਤੇ ਲੱਗਿਆ, ਪਰ ਮਸ਼ੀਨ ਦਾ ਹੋਇਆ ਬਾਈ। ਬਾਈ ਝਾੜ ਮੈਨੂੰ ਲੱਗਦਾ ਇਹ ਛੱਬੀ ਝੋਨਾ ਸਾਥ ਦੇ ਰਿਹਾ ਆਪਣਾ। ਉਹ ਇਸ ਕਰਕੇ ਕਿਉਂਕਿ ਇਹ ਸਾਢੇ ਤਿੰਨ ਕਿੱਲੇ ਦਾ ਘੇਰਾ ਬਗਲਿਆ ਹੋਇਆ ਤੇ ਸੋਲਾਂ ਫੁੱਟੀ ਟਰਾਲੀ ਇੱਕ ਟੈਂਕ ਦੀ ਹੋਣੀ ਆ ਸਿਰਫ, ਤੇ ਬਾਕੀ ਹਜੇ ਬਚ ਜਾਣਾ ਮਾਲ, ਤੇ ਦੋ ਜਾਂ ਤਿੰਨ ਟੈਂਕ ਬਚ ਜਾਣੇ ਆ ਇਹਦੇ ਵਿੱਚੋਂ। ਤੇ ਨਾ ਕੋਈ ਡੋਡੀ ਆ, ਨਾ ਕੁਛ ਹੋਰ, ਐਨ ਫਸਟ ਕਲਾਸ, ਪੂਰਾ ਫਸਟ ਕਲਾਸ ਬੀ ਆ। ਤੇ ਮੋਇਸਚਰ ਇਹ 'ਚ ਹੋਊਗਾ ਬਾਈ, ਸਿੱਧੀ ਜੀ ਗੱਲ ਆ। ਹਰਾ ਦਾਣਾ ਵੀ ਹੋਊਗਾ, ਸਾਰਾ ਕੁਝ ਹੋਊਗਾ, ਪਰ ਹੁਣ ਚੱਲਦਾ ਇੰਨਾ ਕੁ ਤਾਂ। ਤੇ ਝੋਨਾ ਬਹੁਤ ਸੋਹਣਾ। ਅੱਜ ਆਪਣੇ ਪਿੰਡ ਨਗਰ ਕੀਰਤਨ ਆ ਤੇ ਪਰ ਤੁਹਾਨੂੰ ਪਤਾ ਵੀ ਸਵੇਰੇ ਸਵੇਰੇ ਪਹਿਲਾਂ ਅੱਗੇ, ਪਰ ਸਮੇਂ ਯਾਰ ਦੇਖੋ ਕਿਹੋ ਜਿਹੇ ਆ ਗਏ। ਜਦੋਂ ਛੋਟੇ ਸੀ, ਠੀਕ ਆ, ਉਦੋਂ ਉਹਦੇ ਨੇੜੇ ਨਹੀਂ ਸੀ ਲੱਗਣ ਦਿੰਦਾ ਕੋਈ ਛੋਟਿਆਂ ਨੂੰ, ਠੀਕ ਆ। ਉਦੋਂ ਵੱਡਿਆਂ ਦਾ ਰਾਜ ਹੁੰਦਾ ਸੀ ਗੁਰਦੁਆਰੇ। ਜਦੋਂ ਹੁਣ ਵੱਡੇ ਹੋ ਗਏ, ਹੁਣ ਕੋਲੇ ਟਾਈਮ ਨਹੀਂ ਨਿਕਲਦਾ। ਆਹ ਗੱਲ ਕਰੀਏ ਤਾਂ ਕੀ ਕਰੀਏ, ਠੀਕ ਨੀ? ਇਹ ਝੋਨੇ ਦਾ ਮੋਇਸਚਰ ਪੱਕਾ ਤੇਈ ਚੌਵੀ ਤੋਂ ਉੱਪਰ ਹੋਊਗਾ, ਪਰ ਝੋਨਾ ਇੰਨਾ ਕੁ ਟੌਪ ਕਲਾਸ ਖੜਾ, ਪੂਰਾ ਝਾੜ ਦਊਗਾ ਇਹ ਝੋਨਾ ਮੇਰੇ ਖਿਆਲ 'ਚ ਜਿੱਥੇ ਤੱਕ ਹੈਗਾ। ਦੇਖ ਲਓ ਹੈ ਰੰਗ ਦੇਖੋ ਕਿਵੇਂ ਸੁਨਹਿਰੀ ਰੰਗ ਹੋ ਕੇ ਪੱਕਦਾ। ਛੋਟੇ ਹੁੰਦਿਆਂ ਨੂੰ ਇੰਨਾ ਚਾਅ ਹੋਣਾ ਅੱਜ ਦੇ ਦਿਨ ਦਾ, ਨਗਰ ਕੀਰਤਨ ਦੇ ਦਾ ਚਾਅ ਹੁਣ ਵੀ ਉਵੇਂ ਹੀ ਆ ਬਾਬਾ ਜੀ ਦੇ, ਚਲੋ ਗੁਰਪੁਰਬ ਆ ਹਨਾ, ਚਾਅ ਹੁਣ ਵੀ ਉਨਾ ਹੀ ਆ, ਪਰ ਆ ਜ਼ਿੰਮੇਵਾਰੀਆਂ ਨੇ ਬਸ, ਠੀਕ ਆ। ਅੱਗੇ ਇਹ ਜ਼ਿੰਮੇਵਾਰੀਆਂ ਹੁੰਦੀਆਂ ਨਹੀਂ ਸੀ ਛੋਟੇ ਹੁੰਦਿਆਂ ਦੇ, ਕੋਈ ਮਤਲਬ ਨਹੀਂ ਸੀ ਹੁੰਦਾ ਘਰੇ, ਠੀਕ ਆ ਘਰ ਦੇ ਕੰਮ ਕਰਦੇ ਆ ਕਰੇ, ਆਪਾਂ ਤਾਂ ਭਾਈ ਨਗਰ ਕੀਰਤਨ ਤੇ ਜਾਣਾ, ਟਰੈਕਟਰ ਦੇ ਮਗਰਾੜ ਤੇ ਬਹਿਣਾ ਹੁੰਦਾ ਸੀ ਬਸ, ਠੀਕ ਆ, ਛੋਟੇ ਹੁੰਦਿਆਂ ਨੇ। ਤੇ ਪਟਾਕੇ ਚਲਾਉਂਦੇ ਹੁੰਦੇ ਸੀ ਪਹਿਲਾਂ ਮੂਹਰੇ ਮੂਹਰੇ, ਤੇ ਚਲੋ ਹੁਣ ਤਾਂ ਪਟਾਕੇ ਪਟੂਕੇ ਨਹੀਂ ਚਲਾਉਂਦੇ, ਹੁਣ ਚਾਅ ਵੀ ਪਟਾਕਿਆਂ ਦਾ ਕੋਈ ਹੈ ਨਹੀਂ। ਉਦੋਂ ਹੁੰਦਾ ਸੀ ਵੀ ਪਟਾਕੇ ਚਲਾਉਣੇ ਹਨ, ਤੇ ਨਿੱਕੇ ਹੁੰਦਿਆਂ ਬਹੁਤ ਚਾਅ ਹੁੰਦਾ ਸੀ। ਤੇ ਆਹ ਤੇਰਾਂ ਦਿਨ ਕੀਰਤਨ ਹੁੰਦਾ ਹੁੰਦਾ ਨਗਰ ਕੀਰਤਨ ਤੋਂ ਪਹਿਲਾਂ ਆਪਣੇ ਸਵੇਰੇ ਸਵੇਰੇ, ਕਿ ਇਹ ਤੇਰਾਂ ਦਿਨਾਂ ਦਾ ਇੰਨਾ ਕੁ ਚਾਅ ਹੁੰਦਾ ਸੀ ਵੀ ਸਵੇਰੇ ਸਵੇਰੇ ਰੋਜ਼ ਗੁਰੂ ਘਰੇ ਜਾਣਾ, ਪਕੌੜੇ ਖਾਣੇ, ਬਰਫੀ ਲੱਡੂ ਖਾਣੀ, ਵੀ ਚਾਅ ਚੜ੍ਹਿਆ ਰਹਿਣਾ ਵੀ ਸੇਵਾ ਕਰਾਂਗੇ ਨਾਲੇ ਹਨਾ। ਤੇ ਹੁਣ ਸਵੇਰੇ ਸਵੇਰੇ ਉਹੀ ਸਵੇਰੇ ਸਵੇਰੇ ਕੰਮ ਦਾ ਜ਼ੋਰ ਹੁੰਦਾ, ਉਹੀ ਸਵੇਰੇ ਸਵੇਰੇ ਉੱਧਰ ਕੀਰਤਨ ਹੋ ਰਿਹਾ ਹੁੰਦਾ, ਕਿੱਧਰ ਨੂੰ ਜਾਵੇ, ਜਾ ਹੀ ਨਹੀਂ ਹੁੰਦਾ। ਅੱਜ ਜਾ ਕੇ ਆਇਆ ਪਹਿਲੇ ਦਿਨ ਗੁਰਦੁਆਰਾ ਸਾਹਿਬ, ਜਾਣੀ ਕਿ ਮੱਥਾ ਟੇਕਦਾ, ਅੱਗੇ ਤਾਂ ਜਾਂਦੇ ਤਾਂ ਰੋਜ਼ ਹੀ ਆ, ਪਰ ਮੱਥਾ ਟੇਕ ਕੇ ਜਦੀ ਮੁੜਿਆ ਆਉਂਦਾ ਸੀ। ਅੱਜ ਥੋੜ੍ਹਾ ਟਾਈਮ ਰੁਕਿਆ, ਅੱਜ ਵੀ ਤਾਂ ਰੁਕਿਆ ਕਿਉਂਕਿ ਆਪਣੀ ਵਾਰੀ ਸੀ ਲੰਗਰ ਦੀ, ਤਾਂ ਰੁਕਣਾ ਪਿਆ, ਨਹੀਂ ਤਾਂ ਰੁਕਿਆ ਵੀ ਨਹੀਂ ਸੀ ਜਾਣਾ। ਤੇ ਐਦਾਂ ਕਰਕੇ ਵੀ ਜ਼ਿੰਮੇਵਾਰੀਆਂ ਨੇ। ਪਹਿਲਾਂ ਮੁੰਡੇ ਮੇਰੇ ਹਾਣ ਦੇ ਜਾਣੀ ਕਿ ਬਹੁਤ ਮੇਰੇ ਤੋਂ ਵੱਡੇ ਆ ਹੁਣ, ਜਿਹੜੇ ਮੇਰੇ ਨਾਲ ਦੇ ਬਰੋਬਰ ਦੇ ਹੁੰਦੇ ਸੀ ਉਹ ਸਾਰੇ ਬਾਹਰ ਆ, ਇੱਥੇ ਕੋਈ ਹੈ ਹੀ ਨਹੀਂ। ਤੇ
ਫੁੱਲ ਚਮਕ ਪਏ, ਫੁੱਲ ਚਮਕ ਪਏ ਮੋਤੀ।
ਸਕਦੇ ਤਾਰਿਆਂ ਦੀ ਗਿਣਤੀ ਨਾ ਹੋਵੇ, ਤਾਰੇ ਗਿਣੇ ਜਾ ਸਕਦੇ।
ਤਾਰਿਆਂ ਦੀ ਗਿਣਤੀ ਨਾ ਹੋਵੇ, ਤਾਰੇ ਗਿਣੇ ਜਾ ਸਕਦੇ। ਤਾਰਿਆਂ ਦੀ ਗਿਣਤੀ ਨਾ ਹੋਵੇ, ਤਾਰੇ ਗਿਣੇ ਜਾ ਸਕਦੇ।
ਤਾਰਿਆਂ ਦੀ ਗਿਣਤੀ ਨਾ ਹੋਵੇ, ਤਾਰੇ ਗਿਣੇ ਜਾ ਸਕਦੇ। ਤਾਰਿਆਂ ਦੀ ਗਿਣਤੀ।
ਜੇ ਜ਼ਿੰਦਗੀ ਲੋਚ ਨਾਏ।
ਨਾਨਕ ਦੇਵ ਦੇ ਚਰਨਾਂ ਨਾਲ ਜੋੜ ਪਿਆਰਿਆ ਜਿੰਦੜੀ, ਗੁਰੂ ਨਾਨਕ ਦੇਵ ਦੇ ਚਰਨਾਂ ਨਾਲ ਜੋੜ ਪਿਆਰਿਆ।
ਪਿਆਰ ਦੇ ਨਾਲ ਦੁੱਧ ਚਾਹ ਛਕ ਲੈਣ। ਉਨੀ ਦੇਰ ਲਈ ਭਾਈ ਮਨਦੀਪ ਸਿੰਘ ਜੀ ਬਹੀੜ, ਭਾਈ ਮਨਦੀਪ ਸਿੰਘ ਜੀ ਬਹੀੜ ਇੱਕ ਕਵਿਤਾ ਰਾਹੀਂ ਹਾਜ਼ਰੀ ਭਰਨਗੇ। ਸਾਰੀਆਂ ਸੰਗਤਾਂ ਪ੍ਰੇਮ ਨਾਲ ਨਾਲੇ ਚਾਹ ਛਕੋ ਤੇ ਨਾਲੇ ਗੁਰੂ ਕੀ ਬਾਣੀ ਸਰਵਣ ਕਰੋ ਜੀ। ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਕਾਲੂਕਾ ਸਾਹਿਬ ਤੋਂ ਪੰਜਵੇਂ ਪੜਾਅ ਤੇ ਪਹੁੰਚਿਆ ਧੰਨ ਧੰਨ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੱਕਾ ਦਰਵਾਜ਼ਾ। ਸਤਿਗੁਰ ਇੱਥੇ ਪਹੁੰਚੇ ਨੇ। ਇੱਥੋਂ ਦੀ ਸੰਗਤ, ਪ੍ਰਬੰਧਕ ਸੰਗਤ ਨੇ ਚਾਹ ਦੇ ਲੰਗਰ ਅੰਦਰ ਚੱਲ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਅੰਦਰ ਜਾ ਕੇ ਚਾਹ ਦੇ ਲੰਗਰ ਛਕ ਲੈਣ। ਪ੍ਰਬੰਧਕਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਜਾ ਕੇ ਸੀਸ ਦਿੱਲੀ ਵਿੱਚ ਦੇਤਾ ਸਾਡੇ ਨੌਵਿਆਂ ਗੁਰਾਂ। ਜਾ ਕੇ ਸੀਸ ਦਿੱਲੀ ਵਿੱਚ ਦੇਤਾ ਸਾਡੇ ਨੌਵਿਆਂ ਗੁਰਾਂ।
ਖੜੇ ਤੇ ਪੈਰ ਚਮਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਰ ਚਮਕਾਰੇ, ਧਰਤੀ ਤੇ ਰੱਬ ਆ ਗਿਆ।
ਮੁਖੜੇ ਤੇ ਚਮਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਂਦੇ ਚਮਕਾਰੇ, ਧਰਤੀ ਤੇ ਰੱਬ ਆ ਗਿਆ।
ਕਿਵੇਂ ਕਰਾਂ ਸ਼ੁਕਰਾਨਾ ਨਾਨਕ ਪਿਆਰੇ ਦਾ, ਮੈਂ ਕਿਵੇਂ ਕਰਾਂ ਸ਼ੁਕਰਾਨਾ ਸਤਿਗੁਰੂ ਪਿਆਰੇ ਦਾ।
ਮੈਂ ਕਿਵੇਂ ਕਰਾਂ ਸ਼ੁਕਰਾਨਾ ਗੁਰੂ ਨਾਨਕ ਪਿਆਰੇ ਦਾ, ਕਿਵੇਂ ਕਰਾਂ ਸ਼ੁਕਰਾਨਾ ਸਤਿਗੁਰੂ ਪਿਆਰੇ ਦਾ।
ਜੱਗ ਦੇ ਦੁਆਲੇ ਨਾ।
ਅੱਗ ਕੁਦਰਤ ਵਿੱਚ ਸਰੇ ਦੀ ਤਰ੍ਹਾਂ, ਸੱਤਾਂ ਰੰਗਾਂ ਵਿੱਚ ਰੰਗ ਹਰੇ ਦੀ ਤਰ੍ਹਾਂ, ਸੱਤਾਂ ਰੰਗਾਂ ਵਿੱਚ ਰੰਗ ਹਰੇ ਦੀ ਤਰ੍ਹਾਂ।
ਸਭ ਕੁਝ ਘੁੰਮੇ, ਸਭ ਕੁਝ ਘੁੰਮੇ, ਸਭ ਕੁਝ ਘੁੰਮੇ ਅੱਗ ਦੇ ਦੁਆਲੇ ਨਾ, ਫੇਰੇ ਅਸੀਂ ਲੈਣੇ ਅੱਗ ਦੇ ਦੁਆਲੇ।